ਸਾਢੇ ਦਸ ਹਜ਼ਾਰ ਦੇ ਕਰੀਬ ਜਿਹੜਾ ਕਾਊਂਟਿੰਗ ਸਟਾਫ ਆ, ਉਹ ਵੋਟਾਂ ਦੀ ਗਿਣਤੀ ਕਰ ਰਿਹਾ ਹੈ। ਕੌਣ ਜਿੱਤ ਰਿਹਾ ਹੈ, ਕੌਣ ਹਾਰ ਰਿਹਾ ਹੈ, ਕਿਹੜੀ ਧਿਰ ਦਾ ਉਮੀਦਵਾਰ ਬਾਜ਼ੀ ਮਾਰ ਰਿਹਾ ਹੈ, ਇਹ ਹੌਲੀ-ਹੌਲੀ ਸਪਸ਼ਟ ਹੋਣਾ ਸ਼ੁਰੂ ਹੋ ਜਾਏਗਾ।
ਜੇ ਆਪਾਂ ਦੇਖੀਏ ਕਿ ਇੱਕ ਸੌ ਚੁਰੰਜਾ ਗਿਣਤੀ ਕੇਂਦਰਾਂ ਉੱਤੇ ਸਖਤ ਸੁਰੱਖਿਆ ਪ੍ਰਬੰਧ ਕੀਤੇ ਗਏ ਨੇ।
ਕਿ ਅੱਜ ਤੈਅ ਹੋਵੇਗੀ ਉਮੀਦਵਾਰਾਂ ਦੀ ਜਿੱਤ ਤੇ ਹਾਰ। ਅੱਜ ਦਾ ਦਿਨ ਉਮੀਦਵਾਰਾਂ ਵਾਸਤੇ ਬੜਾ ਅਹਿਮ ਹੈ। ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਹੋ ਕੇ ਹਟੀਆਂ ਨੇ। ਚੌਦਾਂ ਦਸੰਬਰ ਨੂੰ VOTING ਹੋਈ ਸੀ ਤੇ ਅੱਜ ਸਤਾਰਾਂ ਦਸੰਬਰ ਨੂੰ ਨਤੀਜਿਆਂ ਦਾ ਦਿਨ ਹੈ। ਕਾਊਂਟਿੰਗ ਸੈਂਟਰਾਂ ਦੇ ਉੱਤੇ ਸਟਾਫ ਪੂਰੀ ਮੁਸਤੈਦੀ ਦੇ ਨਾਲ ਕਾਊਂਟਿੰਗ ਦਾ ਕੰਮ ਸ਼ੁਰੂ ਕਰ ਚੁੱਕਿਆ ਹੈ ਤੇ ਹੌਲੀ-ਹੌਲੀ ਨਤੀਜੇ ਆਉਣੇ ਸ਼ੁਰੂ ਹੋ ਜਾਣਗੇ, ਕਿਉਂਕਿ ਇਹਨਾਂ ਚੋਣਾਂ ਨੂੰ ਜ਼ਿਆਦਾ ਤਰਜੀਹ ਨਹੀਂ ਦਿੱਤੀ ਗਈ, ਪਰ ਇਹਦੇ ਬਾਵਜੂਦ ਨਤੀਜੇ ਬੜੇ ਅਹਿਮ ਰਹਿਣ ਦੀ ਸੰਭਾਵਨਾ ਹੈ, ਕਿਉਂਕਿ ਕਈ ਥਾਵਾਂ ਦੇ ਉੱਤੇ ਨਾਮਜ਼ਦਗੀਆਂ ਨੂੰ ਲੈ ਕੇ ਸਵਾਲ ਖੜੇ ਹੋਏ, ਕਈ ਥਾਵਾਂ ਦੇ ਉੱਤੇ ਝੜਪਾਂ ਵੀ ਹੋਈਆਂ, VOTING ਦੇ ਦੌਰਾਨ ਵੀ ਕਾਫੀ ਕੁਝ ਦੇਖਣ ਨੂੰ ਮਿਲਿਆ। ਤੇ ਹੁਣ ਜਿੰਨੇ ਕੁ ਜ਼ੋਨ ਨੇ, ਜਿੰਨੀਆਂ ਕੁ ਜਿਹੜੀਆਂ ਬਣਾਈਆਂ ਗਈਆਂ ਸੀਗੀਆਂ ਪੋਲਿੰਗ ਪਾਰਟੀਆਂ, ਉਹਨਾਂ ਨੇ ਆਪਣਾ ਕੰਮ ਮੁਕੰਮਲ ਕਰ ਦਿੱਤਾ ਸੀ ਤੇ ਹੁਣ ਕਾਊਂਟਿੰਗ ਸਟਾਫ ਆ ਜਿਹੜਾ, ਕਹਿੰਦੇ ਸਾਢੇ ਦਸ ਹਜ਼ਾਰ ਦੇ ਕਰੀਬ ਜਿਹੜਾ ਕਾਊਂਟਿੰਗ ਸਟਾਫ ਆ, ਉਹ ਵੋਟਾਂ ਦੀ ਗਿਣਤੀ ਕਰ ਰਿਹਾ ਹੈ। ਤੇ ਹੌਲੀ ਹੌਲੀ ਕਰਦਿਆਂ ਜਿਵੇਂ ਜ਼ੋਨ ਬਣੇ ਹੋਏ ਨੇ, ਕੁੱਲ ਜ਼ੋਨ ਜਿਹੜਾ ਪ੍ਰੀਸ਼ਦ ਦੇ ਜਿਵੇਂ ਨੇ ਤਿੰਨ ਸੌ ਸੰਤਾਲੀ ਤੇ ਇਸ ਤੋਂ ਇਲਾਵਾ ਸੰਮਤੀ ਚੋਣਾਂ ਦੇ ਕੁੱਲ ਜ਼ੋਨ ਅਠਾਈ ਸੌ ਅਠੱਤੀ ਨੇ, ਤਾਂ ਇਹਨਾਂ ਦੇ ਵਿੱਚ ਹੌਲੀ ਹੌਲੀ ਕਰਕੇ ਨਤੀਜੇ ਆਉਣੇ ਸ਼ੁਰੂ ਹੋ ਜਾਣਗੇ। ਕੌਣ ਜਿੱਤ ਰਿਹਾ, ਕੌਣ ਹਾਰ ਰਿਹਾ, ਕਿਹੜੀ ਧਿਰ ਦਾ ਉਮੀਦਵਾਰ ਬਾਜ਼ੀ ਮਾਰ ਰਿਹਾ ਹੈ, ਇਹ ਹੌਲੀ ਹੌਲੀ ਸਪਸ਼ਟ ਹੋਣਾ ਸ਼ੁਰੂ ਹੋ ਜਾਏਗਾ। ਅਸੀਂ ਵੀ ਕੋਸ਼ਿਸ਼ ਕਰਾਂਗੇ ਸਾਡੇ ਸਹਿਯੋਗੀਆਂ ਦੇ ਨਾਲ ਜੁੜਨ ਦੀ, ਤਾਂ ਜੋ ਕਾਊਂਟਿੰਗ ਸੈਂਟਰਾਂ ਤੋਂ ਸਿੱਧੀ ਜਾਣਕਾਰੀ ਸਾਡੇ ਤੱਕ ਪਹੁੰਚ ਸਕੇ। ਅਕਿਦਰ ਸਾਹਿਬ, ਅੱਜ ਦਾ ਦਿਨ ਕਾਫੀ ਖਾਸ ਹੈ ਜੀ।
ਹਾਂ ਬਿਲਕੁਲ ਜੀ, ਦਿਨ ਜਿਹੜਾ ਹੈਗਾ ਉਹ ਕਾਫੀ ਖਾਸ ਹੈ। ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਜਿਹੜੀਆਂ ਹੈਗੀਆਂ ਨੇ ਉਹ ਹੋ ਰਹੀਆਂ ਨੇ ਤੇ ਚੋਣ ਕਮਿਸ਼ਨ ਨੇ ਜਿਹੜਾ ਕਿ ਰਾਜਾ ਵੜਿੰਗ ਨੇ ਪਟੀਸ਼ਨ ਪਾਈ ਸੀਗੀ ਹਾਈ ਕੋਰਟ ਦੇ ਵਿੱਚ, ਤੇ ਚੋਣ ਕਮਿਸ਼ਨ ਨੇ ਆਪਣੇ ਆਪ ਹੀ ਜਾ ਕੇ ਕਹਿ ਦਿੱਤਾ ਉਹਨਾਂ ਨੂੰ ਕਿ ਅਸੀਂ ਸਾਰੇ ਹੀ ਕਾਊਂਟਿੰਗ ਸੈਂਟਰਾਂ ਉੱਤੇ ਜਿਹੜੇ ਵੋਟਾਂ ਦੀ ਗਿਣਤੀ ਹੋਣ ਵਾਲੇ ਸੈਂਟਰ ਹੈਗੇ ਨੇ ਉਹਨਾਂ ਸਭ ਦੇ ਉੱਤੇ ਅਸੀਂ ਵੀਡੀਓਗ੍ਰਾਫੀ ਕਰਾਂਗੇ।
ਹੂੰ
ਤੇ ਇਹ ਚੋਣ ਕਮਿਸ਼ਨ ਨੇ ਜਾ ਕੇ ਆਪਣੇ ਆਪ ਹੀ ਹਾਈ ਕੋਰਟ ਦੇ ਵਿੱਚ ਕਹਿ ਤਾ, ਕਿਉਂਕਿ ਇਹ ਡਿਮਾਂਡ ਸੀਗੀ ਰਾਜਾ ਵੜਿੰਗ ਦੀ, ਪ੍ਰਧਾਨ ਹੈ ਕਾਂਗਰਸ ਦਾ।
ਹੂੰ
ਕਾਂਗਰਸ ਇੱਕ ਵੱਡੀ ਪਾਰਟੀ ਆ, ਜਿਸ ਪਾਰਟੀ ਦੇ ਕਹਿਣ ਤੇ ਉਹਨਾਂ ਨੇ ਇਹ ਫੈਸਲਾ ਲਿਆ। ਤੇ ਜੇ ਆਪਾਂ ਦੇਖੀਏ ਕਿ ਇੱਕ ਸੌ ਚੁਰੰਜਾ ਗਿਣਤੀ ਕੇਂਦਰਾਂ ਉੱਤੇ ਸਖਤ ਸੁਰੱਖਿਆ ਪ੍ਰਬੰਧ ਕੀਤੇ ਗਏ ਨੇ, ਵੀਡੀਓਗ੍ਰਾਫੀ ਕੀਤੀ ਆ, ਸਖਤ ਸੁਰੱਖਿਆ ਪ੍ਰਬੰਧ ਕੀਤੇ ਗਏ ਨੇ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਤਿੰਨ ਸੌ ਸੰਤਾਲੀ ਜ਼ੋਨਾਂ ਉੱਤੇ ਤੇ ਉਮੀਦਵਾਰ ਦੋ ਬਾਰਾਂ ਸੌ ਉਣੰਜਾ ਹੈਗੇ ਨੇ।
ਹੂੰ ਹੂੰ
ਸੰਮਤੀ ਚੋਣਾਂ ਦੇ ਕੁੱਲ ਅਠਾਈ ਸੌ ਅਠੱਤੀ ਜਿਹੜੇ ਜ਼ੋਨ ਨੇ, ਸੰਮਤੀ ਉਮੀਦਵਾਰ ਅੱਠ ਹਜ਼ਾਰ ਅਠਾਨਵੇਂ ਨੇ ਤੇ ਇਸ ਤਰੀਕੇ ਨਾਲ ਚੋਣ ਸਟਾਫ ਵੀ ਤਾਇਨਾਤ ਕੀਤਾ ਗਿਆ।
ਹੂੰ
ਪੂਰੇ ਪੰਜਾਬ ਦੇ ਵਿੱਚ ਅੱਜ ਬਹੁਤ ਸਾਰੇ ਪਿੰਡਾਂ ਦੇ ਵਿੱਚ, ਬਹੁਤ ਸਾਰੇ ਕਸਬਿਆਂ ਦੇ ਜਿਹਦੇ ਕਿ ਜਿੱਥੇ ਕਿ ਪੰਚਾਇਤੀ ਚੋਣਾਂ ਹੁੰਦੀਆਂ ਨੇ, ਉੱਥੇ ਇਹ ਜਿਹੜੀ ਕੜੀ ਹੈਗੀ ਆ ਪੰਚਾਇਤੀ ਜ਼ੋਨ ਦੀ, ਜਿਹੜੀ ਕਿ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸਮਿਤੀ, ਜਿਸ ਨੂੰ ਕਿ ਪੰਚਾਇਤੀ ਰਾਜ ਕਹਿੰਦੇ ਆ ਆਪਾਂ, ਉਹਨਾਂ ਦੀਆਂ ਅੱਜ ਗਿਣਤੀ ਹੋਣੀ ਆ ਤੇ ਰਿਜ਼ਲਟ ਨਤੀਜੇ ਆਉਣਗੇ।
ਜੀ। ਹੂੰ
ਸਰਕਾਰ ਦਾ ਇਹ ਕੰਮ ਦਾਅ ਤੇ ਲੱਗਿਆ ਹੋਇਆ ਕਿ ਪਿੰਡ ਪੱਧਰ ਤੇ ਸਰਕਾਰ ਵੱਲੋਂ ਪਹੁੰਚਾਈਆਂ ਗਈਆਂ ਸਕੀਮਾਂ ਦਾ ਲਾਭ ਲੋਕਾਂ ਨੂੰ ਹੋਇਆ ਤੇ ਲੋਕਾਂ ਨੇ ਸਰਕਾਰ ਦੀ ਕਿੰਨੀ ਕੁ ਮੰਨੀ ਆ ਗੱਲ ਇਹ।
ਹੂੰ
ਜੀ।
ਜੀ ਬਿਲਕੁਲ ਜੀ, ਸਾਡੇ ਸਹਿਯੋਗੀ ਗੁਰਜੀਤ ਰਮਾਣਾ ਫਰੀਦਕੋਟ ਤੋਂ ਨੇ ਤੇ ਫਰੀਦਕੋਟ ਦੇ ਕਾਊਂਟਿੰਗ ਸੈਂਟਰਾਂ ਦੇ ਬਾਹਰ ਕਿਹੋ ਜੀ ਹਲਚਲ ਹੈ, ਕੀ ਉੱਥੇ ਅਪਡੇਟਸ ਨੇ, ਉਹਨਾਂ ਦੇ ਨਾਲ ਅਸੀਂ ਜੁੜਨ ਦੀ ਕੋਸ਼ਿਸ਼ ਕਰਦੇ ਹਾਂ। ਰਮਾਣਾ ਸਾਹਿਬ ਦੇ ਨਾਲ ਰਾਬਤਾ ਕਾਇਮ ਕਰਾਂਗੇ। ਹੈਲੋ ਜੀ
ਜੀ, ਸਤਿ ਸ਼੍ਰੀ ਅਕਾਲ ਜੀ।
ਰਮਾਣਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੇ ਇਸ ਵੇਲੇ ਕਿੱਥੇ ਮੌਜੂਦ ਹੋ?
ਸਤਿ ਸ਼੍ਰੀ ਅਕਾਲ। ਅ, ਬਿਲਕੁਲ ਜੀ, ਫਰੀਦਕੋਟ ਜ਼ਿਲ੍ਹੇ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਦੀ ਜਿਹੜੀ ਅ, ਅੱਜ ਗਿਣਤੀ ਦੀ ਸ਼ੁਰੂਆਤ ਹੋਣ ਜਾ ਰਹੀ ਹੈ, ਤਾਂ ਅਸੀਂ ਫਰੀਦਕੋਟ ਦੇ ਬਰਜਿੰਦਰਾ ਕਾਲਜ ਦੇ ਵਿੱਚ ਖੜੇ ਹਾਂ। ਬਰਜਿੰਦਰਾ ਕਾਲਜ ਦੇ ਵਿੱਚ ਜਿਹੜੀ ਅੱਜ ਅ, ਆਪਣਾ ਗਿਣਤੀ ਸ਼ੁਰੂ ਹੋਣ ਜਾ ਰਹੀ ਹੈ।
ਹੂੰ
ਤੁਹਾਨੂੰ ਇਹ ਦੱਸ ਦਿੰਦੇ ਹਾਂ ਕਿ ਫਰੀਦਕੋਟ ਦੇ ਤਿੰਨ ਹਲਕੇ ਹੈ, ਕੋਟਕਪੂਰਾ ਤੇ ਜੈਤੋ।
ਜੀ
ਤਾਂ ਪੂਰੇ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਦਸ ਦੇ ਕਰੀਬ ਜਿਹੜੇ ਅ, ਉਮੀਦਵਾਰ ਅੱਜ ਕਿਸਮਤ ਅਜਮਾਉਣਗੇ, ਜਿੱਤ ਹਾਸਲ ਕਰਨਗੇ। ਫਰੀਦਕੋਟ ਦੀਆਂ ਜਿਹੜੀਆਂ ਤਿੰਨ ਸੀਟਾਂ ਜ਼ਿਲ੍ਹਾ ਪ੍ਰੀਸ਼ਦ ਦੀਆਂ, ਕੋਟਕਪੂਰਾ ਦੀਆਂ ਵੀ ਤਿੰਨ ਹੈ ਤੇ ਜੈਤੋ ਦੀਆਂ ਚਾਰ ਹੈ। ਜੇ ਬਲਾਕ ਸੰਮਤੀ ਦੀ ਗੱਲ ਕਰੀਏ ਤਾਂ ਬਲਾਕ ਸੰਮਤੀ ਦੀਆਂ ਪੂਰੀਆਂ ਫਰੀਦਕੋਟ ਜ਼ਿਲ੍ਹੇ ਦੀਆਂ ਪੈਂਹਠ ਜਿਹੜੀਆਂ ਸੀਟਾਂ ਹੈ, ਪੈਂਹਠ ਸੀਟਾਂ ਤੇ ਅੱਜ ਉਮੀਦਵਾਰਾਂ ਦੀ ਕਿਸਮਤ ਜਾਗੇਗੀ।
ਜੀ
ਫਰੀਦਕੋਟ ਦੀ ਗੱਲ ਕਰੀਏ ਤਾਂ ਫਰੀਦਕੋਟ ਦੇ ਵਿੱਚ ਉੱਨੀ ਦੇ ਕਰੀਬ ਬਲਾਕ ਸੰਮਤੀ ਦੀਆਂ ਜਿਹੜੀਆਂ ਸੀਟਾਂ, ਉਮੀਦਵਾਰ ਜਿਹੜੇ ਅੱਜ ਕਿਸਮਤ ਅਜਮਾਉਣਗੇ। ਕੋਟਕਪੂਰਾ ਦੇ ਵਿੱਚ ਇੱਕੀ ਦੇ ਕਰੀਬ ਹੈ ਜਿਹੜੇ ਅਹ, ਬਲਾਕ ਸੰਮਤੀ ਦੇ ਉਮੀਦਵਾਰ ਕਿਸਮਤ ਅਜਮਾਉਣਗੇ। ਜੇ ਆਪਾਂ ਜੈਤੋ ਦੀ ਗੱਲ ਕਰੀਏ, ਜੈਤੋ ਦੇ ਵਿੱਚ ਪੱਚੀ ਜਿਹੜੇ ਬਲਾਕ ਸੰਮਤੀ ਦੇ ਉਮੀਦਵਾਰ ਹੈ ਜਿਹੜੇ ਅੱਜ ਉਹ ਜਿੱਤ ਹਾਸਲ ਕਰਨਗੇ। ਤਾਂ ਪੂਰੇ ਫਰੀਦਕੋਟ ਦੀ ਜਿਹੜੀ ਇਹ ਅਹ, ਤੁਹਾਨੂੰ ਅਹ, ਜਿਹੜੇ ਅੰਕੜੇ ਆ ਸਾਰੇ ਤੁਹਾਡੇ ਸਾਹਮਣੇ ਰੱਖ ਰਹੇ ਆ, ਕਿਉਂਕਿ ਦਸ ਦੇ ਕਰੀਬ ਹੈ। ਜਿਵੇਂ ਫਿਰ ਤੁਹਾਨੂੰ ਮੈਂ ਦੱਸਦਾ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਉਮੀਦਵਾਰ ਹੈ ਪੈਂਹਠ ਦੇ ਕਰੀਬ ਹੈ ਪੂਰੇ ਫਰੀਦਕੋਟ ਦੇ ਵਿੱਚ ਬਲਾਕ ਸੰਮਤੀ ਦੇ ਚੋਣਾਂ ਦੇ ਜਿਹੜੇ ਉਮੀਦਵਾਰ ਜਿੱਤ ਹਾਸਲ ਕਰਨਗੇ। ਤਾਂ ਬਿਲਕੁਲ ਫਰੀਦਕੋਟ ਦੇ ਵਿੱਚ ਆਪਾਂ ਮਾਹੌਲ ਦੀ ਗੱਲ ਕਰੀਏ ਤਾਂ ਬਹੁਤ ਵਧੀਆ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਜਿਹੜਾ ਮਾਹੌਲ ਚੱਲ ਰਿਹਾ ਹੈ। ਅਹ ਜਿਵੇਂ ਹੁਣ ਗੱਲਬਾਤ ਵੀ ਅਸੀਂ ਕੁਝ ਸਮਾਂ ਪਹਿਲਾਂ ਕੀਤੀ ਸੀ ਸਾਰੇ ਜਿਹੜੇ ਕਾਂਗਰਸ ਪਾਰਟੀ ਦੇ ਲੀਡਰਾਂ ਦੇ ਨਾਲ, ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਨਾਲ ਤੇ ਅਕਾਲੀ ਦਲ ਦੇ ਲੀਡਰਾਂ ਦੇ ਨਾਲ।
ਉਹਨਾਂ ਨਾਲ ਗੱਲਬਾਤ ਕੀਤੀ ਸੀਗੀ। ਤਾਂ ਜਿਵੇਂ ਹੁਣ ਰਾਜਾ ਵੜਿੰਗ ਨੇ ਕਿਹਾ ਸੀਗਾ ਸੀਸੀਟੀਵੀ ਕੈਮਰੇ ਜਿਹੜੇ ਜ਼ਰੂਰ ਹੋਣੇ ਚਾਹੀਦੇ ਆ, ਤਾਂ ਉਹਨਾਂ ਨੇ ਵੀ ਇਹੀ ਕਿਹਾ ਕਿ ਆਮ ਆਦਮੀ ਪਾਰਟੀ ਸਾਰਿਆਂ ਨੇ ਕਿਹਾ ਵੀ ਕੋਈ ਗੱਲ ਨਹੀਂ, ਜੋ ਵੀ ਹੈਗਾ ਜਿਵੇਂ ਵੀ ਚਾਹੁੰਦੇ ਆ ਉਵੇਂ ਹੋਣਾ ਚਾਹੀਦਾ, ਕੋਈ ਕਿਸੇ ਦੇ ਨਾਲ ਕੋਈ ਵੀ ਬੇਰੁਖੀ ਨਹੀਂ ਹੋਵੇਗੀ, ਬਿਲਕੁਲ ਸ਼ਾਂਤਮਈ ਤਰੀਕੇ ਦੇ ਨਾਲ ਜਿਹੜਾ ਮਾਹੌਲ ਚੱਲੇਗਾ। ਜੀ।
ਤਰ੍ਹਾਂ ਦੇ ਨਾਲ ਉਮੀਦਵਾਰਾਂ ਦੇ ਵਿੱਚ ਕਾਫੀ ਹਲਚਲ ਸੀ, ਸਿਆਸੀ ਧਿਰਾਂ ਦੇ ਵਿੱਚ ਕਾਫੀ ਹਲਚਲ ਸੀ, ਨਾਮਜ਼ਦਗੀਆਂ ਨੂੰ ਲੈ ਕੇ ਵੀ ਸਵਾਲ ਖੜੇ ਹੋਏ। ਉਸ ਤੋਂ ਬਾਅਦ ਦੇ ਵਿੱਚ ਜਦੋਂ VOTING ਦਾ ਸਿਲਸਿਲਾ ਸ਼ੁਰੂ ਹੁੰਦਾ ਤਾਂ ਉਦੋਂ ਵੀ ਕਈ ਥਾਵਾਂ ਦੇ ਉੱਤੇ ਅਜਿਹਾ ਮਾਹੌਲ ਬਣ ਗਿਆ ਕਿ ਉੱਥੇ ਚੋਣਾਂ ਦੁਬਾਰਾ ਕਰਵਾਉਣ ਦੀ ਨੌਬਤ ਆ ਗਈ। ਅੱਜ ਕਿਹੋ ਜਿਹਾ ਮਾਹੌਲ ਹੈ, ਕਿੰਨੀ ਕੁ ਹਲਚਲ ਪਾਈ ਜਾ ਰਹੀ ਹੈ ਉਮੀਦਵਾਰਾਂ ਦੇ ਵਿੱਚ, ਉਹਨਾਂ ਦੇ ਸਮਰਥਕਾਂ ਦੇ ਵਿੱਚ ਜਾਂ ਸਿਆਸੀ ਲੀਡਰਾਂ ਦੇ ਵਿੱਚ?
ਬਿਲਕੁਲ, ਜਿਹੜੀ ਤੁਸੀਂ ਗੱਲ ਕਹੀ ਹੈ, ਗਿੱਦੜਬਾਹਾ ਦੀਆਂ ਜਿਹੜੀਆਂ ਤਸਵੀਰਾਂ ਜ਼ਰੂਰ ਸਾਹਮਣੇ ਆਈਆਂ ਸੀਗੀਆਂ। ਗਿੱਦੜਬਾਹਾ ਦੇ ਵਿੱਚ ਜ਼ਰੂਰ ਜਿਹੜੀ ਰੀਪੋਲਿੰਗ ਹੋਈ ਕਰਵਾਉਣ ਦੀ ਕੋਸ਼ਿਸ਼ ਕੀਤੀ ਗਈ ਸੀਗੀ, ਕੀਤੀ ਵੀ ਗਈ ਹੈ ਕੱਲ। ਤਾਂ ਫਰੀਦਕੋਟ ਦੀ ਗੱਲ ਕਰੀਏ ਤਾਂ ਫਰੀਦਕੋਟ ਦੇ ਵਿੱਚ ਬਿਲਕੁਲ ਸ਼ਾਂਤੀਪੂਰਵਕ ਤਰੀਕੇ ਦਾ ਮਾਹੌਲ ਰਿਹਾ। ਜੇ ਆਪਾਂ ਕਾਗਜ਼ਾਂ ਜਿਵੇਂ ਤੁਸੀਂ ਗੱਲ ਕੀਤੀ ਹੈ, ਕਿਤੇ ਨਾ ਕਿਤੇ ਕੁਝ ਜਿਹੜੇ ਆਪਣੇ ਉਮੀਦਵਾਰਾਂ ਨੇ ਕਾਗਜ਼ਾਂ ਦੇ ਜਮ੍ਹਾਂ ਕਰਵਾਏ ਸੀਗੇ ਉਹਨਾਂ ਦੇ ਰੱਦ ਵੀ ਹੋਏ ਆ, ਕੋਈ ਨਾ ਕੋਈ ਉਹਨਾਂ ਦੀ ਗਲਤੀ ਨਿਕਲੀ ਹੋਣੀ ਹੈ, ਰੱਦ ਤਾਂ ਹੋਏ ਆ। ਤਾਂ ਜੇ ਆਪਾਂ ਚੋਣ ਦੌਰਾਨ ਦੀ ਗੱਲ ਕਰੀਏ ਤਾਂ ਚੌਦਾਂ ਤਰੀਕ ਨੂੰ ਜਿਹੜੀਆਂ ਚੋਣਾਂ ਹੋਈਆਂ, ਚੋਣਾਂ ਦੇ ਵਿੱਚ ਬਿਲਕੁਲ ਸ਼ਾਂਤਮਈ ਤਰੀਕੇ ਦੇ ਨਾਲ ਜਿਹੜਾ ਮਾਹੌਲ ਰਿਹਾ ਫਰੀਦਕੋਟ ਦੇ ਵਿੱਚ। ਇੱਕਾ ਦੁੱਕਾ ਜਿਹੜੇ ਥਾਵਾਂ ਤੇ ਜਿਹੜਾ ਮਾੜਾ ਮੋਟਾ ਜਿਹੜੀ ਬਹਿਸਬਾਜ਼ੀ ਹੋਈ ਆ, ਪਰ ਜ਼ਿਆਦਾਤਰ ਜਿਹੜਾ ਮਾਹੌਲ ਵਧੀਆ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਰਿਹਾ ਤੇ ਅੱਜ ਵੀ ਜਿਹੜੀ ਸ਼ੁਰੂਆਤ ਬਿਲਕੁਲ ਸਹੀ ਤਰੀਕੇ ਦੇ ਨਾਲ ਹੋਣ ਜਾ ਰਹੀ ਹੈ ਤੇ ਲੱਗਦਾ ਹੈ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਕੋਈ ਅਜਿਹੀ ਸਥਿਤੀ ਦੇਖਣ ਨੂੰ ਨਹੀਂ ਮਿਲੇਗੀ।
ਜੀ, ਬਹੁਤ ਬਹੁਤ ਧੰਨਵਾਦ ਰੋਮਾਣਾ ਜੀ ਤੁਹਾਡਾ, ਤੇ ਦੁਬਾਰਾ ਤੁਹਾਡੇ ਨਾਲ ਅਸੀਂ ਅਪਡੇਟ ਲਈ ਜ਼ਰੂਰ ਜੁੜਨ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ। ਸੋ ਗੁਰਜੀਤ ਰੋਮਾਣਾ ਹੋਰਾਂ ਨੇ ਸਾਰੀ ਸਥਿਤੀ ਤੋਂ ਜਾਣੂ ਕਰਵਾ ਦਿੱਤਾ ਹੈ ਕਿ ਜਿਹੜਾ ਗਵਰਨਮੈਂਟ ਉੱਥੋਂ ਦਾ ਬਰਜਿੰਦਰਾ ਕਾਲਜ ਆ ਫਰੀਦਕੋਟ ਦਾ, ਉਹਦੇ ਵਿੱਚ ਕਾਊਂਟਿੰਗ ਸੈਂਟਰ ਬਣਾਇਆ ਗਿਆ ਹੈ। ਪੂਰੀਆਂ ਟੀਮਾਂ ਆਪਣਾ ਕੰਮ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਉਹਨਾਂ ਨੇ ਜ਼ੋਨ ਵਗੈਰਾ ਵੀ ਦੱਸ ਦਿੱਤੇ ਨੇ ਕਿ ਕਿੰਨੇ ਕੁ ਜਿਹੜੇ ਉਮੀਦਵਾਰ ਸੀ, ਕਿਸ ਤਰ੍ਹਾਂ ਦੇ ਨਾਲ ਫਰੀਦਕੋਟ, ਜੈਤੋ, ਕੋਟਕਪੂਰਾ ਦੇ ਵਿੱਚ ਹਲਚਲ ਦੇਖਣ ਨੂੰ ਮਿਲੀ ਸੀ ਤੇ ਅੱਜ ਤੈਅ ਹੋਵੇਗੀ ਉਮੀਦਵਾਰਾਂ ਦੀ ਜਿੱਤ ਤੇ ਹਾਰ, ਕਿਉਂਕਿ ਕਿਸਮਤ ਬਕਸਿਆਂ ਦੇ ਵਿੱਚ ਬੰਦ ਹੋ ਗਈ ਸੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।